ਕਸਬਾ ਮਜੀਠੇ ਦੇ ਵਿੱਚ ਖੁੱਲ੍ਹ ਗਿਆ ਹੈ ਬ੍ਰਦਰਸ ਬੂਟ ਹਾਊਸ ਦੇ ਨਾਮ ਦਾ ਇੱਕ ਬਹੁਤ ਹੀ ਵੱਡਾ ਸ਼ੋਰੂਮ, ਜਿਸ ਦੇ ਉਦਘਾਟਨ ਸਮਾਰੋਹ ਦੇ ਦੌਰਾਨ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਸ਼ਿਰਕਤ ਕੀਤੀ। ਉਦਘਾਟਨ ਸਮਾਰੋਹ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਕੇ, ਗੁਰਬਾਣੀ ਦਾ ਆਸਰਾ ਲੈ ਕੇ ਇਸ ਸ਼ੋਰੂਮ ਦਾ ਆਰੰਭਤਾ ਕੀਤੀ ਗਈ। ਜਥੇਬੰਦੀਆਂ ਦੇ ਆਗੂਆਂ ਅਤੇ ਪਰਿਵਾਰਕ ਮੈਂਬਰਾਂ ਵੱਲੋਂ ਸਾਂਝੇ ਤੌਰ ਤੇ ਰਿਬਨ ਕੱਟ ਕੇ ਇਸ ਸ਼ੋਰੂਮ ਦਾ ਉਦਘਾਟਨ ਕੀਤਾ ਗਿਆ। ਪਰਿਵਾਰ ਵੱਲੋਂ ਆਏ ਹੋਈਆਂ ਮੁੱਖ ਸ਼ਖਸੀਅਤਾਂ ਨੂੰ ਸਰੋਪੇ ਦੇ ਕੇ ਸਨਮਾਨਿਤ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਬ੍ਰਦਰ ਬੂਟ ਹਾਊਸ ਦੇ ਮਾਲਕ ਤਿੰਦਰ ਸਿੰਘ ਅਤੇ ਰਣਜੀਤ ਸਿੰਘ ਨੇ ਇਹ ਗੱਲਬਾਤ ਕੀਤੀ ਕਿ ਸਾਡੇ ਸ਼ੋਰੂਮ ਦੇ ਵਿੱਚ ਵੱਡੀਆਂ ਵੱਡੇ ਬ੍ਰਾਂਡਡ ਕੰਪਨੀਆਂ ਦੇ ਬੂਟ ਬਹੁਤ ਹੀ ਘੱਟ ਅਤੇ ਸਸਤੇ ਰੇਟਾਂ ਉੱਤੇ ਉਪਲਬਧ ਹਨ। ਅੰਮ੍ਰਿਤਸਰ ਅੰਮ੍ਰਿਤਸਰ ਜਿਹੇ ਵੱਡੇ ਸ਼ਹਿਰਾਂ ਦੇ ਨਾਲੋਂ ਮਜੀਠੇ ਦੇ ਵਿੱਚ ਖੁੱਲ੍ਹੇ ਇਸ ਸ਼ੋਰੂਮ ਦੇ ਰੇਟ ਬਹੁਤ ਜ਼ਿਆਦਾ ਘੱਟ ਹਨ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਇੱਕ ਵਾਰੀ ਪਹੁੰਚ ਕੇ ਬੂਟ ਖਰੀਦੇ ਜਾਣ ਅਤੇ ਰੇਟਾਂ ਦਾ ਕੰਪੇਅਰ ਕੀਤਾ ਜਾਵੇ। ਤੁਸੀਂ ਵੀ ਦੇਖੋ ਹਰਪ੍ਰੀਤ ਸਿੰਘ ਅਤੇ ਸੁਖਦੇਵ ਸਿੰਘ ਦੀ ਰਿਪੋਰਟ, ਇੰਡੀਆ ਨਿਊਜ਼।
ਕਰੋ ਜੀ, ਕਰੋ।
ਕਲੈਪਿੰਗ ਕਰ ਲਈ ਸਾਰਿਆਂ ਨੇ।
ਸੀਟ ਤੇ ਬੈਠੋ ਜਾ ਕੇ। ਆ ਮੂੰਹ ਮਿੱਠਾ ਕਰਾਓ ਇਹਨਾਂ ਦਾ।
ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ ਤੁਸੀਂ ਮਜੀਠਾ ਬੱਸ ਸਟੈਂਡ ਦੇ ਬਿਲਕੁਲ ਨੇੜੇ ਬ੍ਰਦਰ ਬੂਟ ਹਾਊਸ ਦਾ ਇੱਕ ਸ਼ੋਰੂਮ ਓਪਨ ਕੀਤਾ ਅੱਜ, ਕਹਿਣਾ ਕੀ ਹੈ?
ਹਾਂਜੀ, ਸਾਰੇ ਵੀਰਾਂ ਨੂੰ, ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬ੍ਰਦਰ ਬੂਟ ਹਾਊਸ ਮਜੀਠਾ ਵਿੱਚ ਖੋਲ੍ਹਿਆ ਹੈ ਤੇ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਇੱਕ ਵਾਰ ਵਿਜ਼ਿਟ ਕਰੋ, ਸਾਰੇ ਆਰਟੀਕਲ ਵੇਖੋ, ਬਹੁਤ ਹੀ ਵਾਜਬ ਰੇਟਾਂ ਤੇ ਤੁਹਾਨੂੰ ਬੂਟ ਮਿਲਣਗੇ। ਔਰ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਤੁਹਾਨੂੰ ਸਾਰਾ ਕੁਛ ਅੱਛੇ ਆਰਟੀਕਲ ਵੇਖਣ ਨੂੰ।
ਆਪਣਾ
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਅਸੀਂ ਮਜੀਠਾ ਵਿਖੇ ਬ੍ਰਦਰਸ ਬੂਟ ਹਾਊਸ ਖੋਲ੍ਹ ਚੁੱਕੇ ਹਾਂ, ਜਿਸ ਦਾ ਕਿ ਅੱਜ ਗ੍ਰੈਂਡ ਓਪਨਿੰਗ ਹੋ ਚੁੱਕੀ ਹੈ। ਮੈਂ ਸਾਰੇ ਹੀ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਸ਼ਾਪ 'ਤੇ ਆਓ ਔਰ ਵਿਜ਼ਿਟ ਕਰੋ ਔਰ ਬੂਟਾਂ ਦੇ ਹੋਰ ਹੀ ਨਵੇਂ ਆਰਟੀਕਲਸ ਵੇਖਣ ਲਈ ਸਾਡੀ ਇੰਸਟਾਗ੍ਰਾਮ I D brothers boot ਨੂੰ ਫੋਲੋ ਕਰੋ। ਸਤਿ ਸ਼੍ਰੀ ਅਕਾਲ।
ਹਾਂਜੀ ਬਾਬਾ ਜੀ, ਅੱਜ ਬ੍ਰਦਰ ਬੂਟ ਹਾਊਸ ਮਜੀਠਾ ਵਿਖੇ ਤੁਸੀਂ ਪਹੁੰਚੇ ਜੀ, ਕੀ ਕਹਿਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜੋਗਾ ਸਿੰਘ ਵਡਾਲਾ, ਗੁਰੂ ਕੇ ਬੇਟੇ ਸਿੰਘ ਸਭਾ ਪੰਜਾਬ ਜਥੇਬੰਦੀ ਤੋਂ ਅੱਜ ਜੋ ਸਾਡੇ ਫੌਜੀ ਸਾਹਿਬ ਜਤਿੰਦਰ ਸਿੰਘ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਫੌਜੀ ਰਣਜੀਤ ਸਿੰਘ ਜੀ, ਤੇ ਇਹਨਾਂ ਨੇ ਜਿਹੜੀ ਇੱਥੇ ਮਜੀਠਾ ਦੇ ਵਿੱਚ ਸ਼ਾਪ ਖੋਲ੍ਹੀ ਆ ਔਰ ਮਹਾਰਾਜ ਦਾ ਓਟ ਆਸਰਾ ਲੈ ਕੇ ਇਹਨਾਂ ਨੇ ਕਾਰੋਬਾਰ ਸ਼ੁਰੂ ਕੀਤਾ ਵਾ, ਤੇ ਮਹਾਰਾਜ ਇਹਨਾਂ ਨੂੰ ਜਿਹੜੀ ਆ ਤਰੱਕੀ ਬਖਸ਼ੇ ਔਰ ਸਮੂਹ ਜਥੇਬੰਦੀ ਵੱਲੋਂ ਇਹਨਾਂ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਇਹਨਾਂ ਨੇ ਜੋ ਇੱਥੇ ਬਿਜ਼ਨਸ ਖੋਲ੍ਹਿਆ, ਦਿਨ ਦੁੱਗਣੀ ਰਾਤ ਚੌਗਣੀ ਪਰਮਾਤਮਾ ਇਹਨਾਂ ਨੂੰ ਤਰੱਕੀ ਬਖਸ਼ੇ ਔਰ ਦੋਵਾਂ ਭਰਾਵਾਂ ਦਾ ਇਸੇ ਤਰੀਕੇ ਨਾਲ ਜਿਹੜਾ ਵਪਾਰ ਸਤਿਗੁਰੂ ਜੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਬਹੁਤ ਖੁਸ਼ੀ ਆ ਕਿ ਦੋਨੋਂ ਭਰਾਵਾਂ ਨੇ ਮਿਲ ਕੇ ਇਹ ਬੂਟਾਂ ਦਾ ਸ਼ੋਰੂਮ ਖੋਲ੍ਹਿਆ ਹੈ। ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ ਔਰ ਸੁੱਖ ਸ਼ਾਂਤੀਆਂ ਦੇ ਨਾਲ ਇਹਨਾਂ ਦਾ ਕੰਮ ਅੱਗੇ ਵਧੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ। ਅੱਜ ਮੇਰੇ ਬੇਟਿਆਂ ਨੇ ਆਂਦੇ ਵਧੀਆ, ਮੈਨੂੰ ਬਹੁਤ ਖੁਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਕੀ ਫਤਿਹ। ਮੈਂ ਦਾਸ ਬਲਵਿੰਦਰ ਸਿੰਘ ਮੂਦਲ। ਇਹ ਜਿਹੜੀ ਜਤਿੰਦਰ ਸਿੰਘ ਔਰ ਸਰਦਾਰ ਰਣਜੀਤ ਸਿੰਘ ਨੇ ਮਜੀਠੇ ਵਿੱਚ ਸ਼ੋਰੂਮ ਖੋਲ੍ਹਿਆ ਬੂਟਾਂ ਦਾ, ਉਹਨਾਂ ਦੀ ਮੈਂ ਲੱਖ ਲੱਖ ਵਧਾਈ ਦਿੰਦਾ। ਕੋ ਮਜੀਠਾ ਵਾਸੀਆਂ ਨੂੰ ਮੈਂ ਅਪੀਲ ਕਰਦਾ, ਕਿਉਂਕਿ ਇਹ ਬ੍ਰਾਂਡ ਵਧੀਆ ਚੀਜ਼ ਹੈ ਕਿ ਆਣ ਕੇ ਇੱਥੇ ਆਣ ਕੇ ਮਹਾਰਾਜ ਦੀ ਕਿਰਪਾ ਆਣ ਕੇ ਇੱਥੇ ਖਰੀਦੋ ਔਰ ਇਹਨਾਂ ਦੀ ਜਿਹੜੀ ਕਮਾਈ 'ਚ ਵਾਧੇ ਪਾਉਣ ਜੋ ਇਹਨਾਂ ਨੇ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਗੁਰੂ ਦੇ ਹੁਕਮ ਅਨੁਸਾਰ ਕਿਰਤ ਕਰਨਾ, ਨਾਮ ਜਪਣਾ ਤੇ ਵੰਡ ਛਕਣਾ। ਜਿਹੜਾ ਅੱਜ ਇਹਨਾਂ ਬੱਚਿਆਂ ਨੇ ਕਿਰਤ ਦਾ ਇੱਕ ਵੱਡਾ ਸੋਰਸ ਤਿਆਰ ਕੀਤਾ ਹੈ, ਬਹੁਤ ਹੀ ਵੱਡਾ ਉਪਰਾਲਾ ਹੈ। ਮੈਂ ਇਹ ਸਮਝਦਾ ਹਾਂ ਕਿ ਮਜੀਠਾ ਬੱਸ ਸਟੈਂਡ ਦੇ ਕੋਲ ਆਣ ਕੇ ਇੱਕ ਵਾਰੀ ਵਿਜ਼ਿਟ ਕਰੋ। ਇਹ ਬੱਚੇ ਸਾਡੇ ਆਪਣੇ ਬੱਚੇ ਨੇ ਤੇ ਵਾਜਬ ਰੇਟਾਂ ਤੇ ਆ ਕੇ ਬੂਟਾਂ ਦਾ ਰੇਟ ਆਣ ਕੇ ਚੈੱਕ ਕਰੋ। ਤੁਹਾਨੂੰ ਵਾਜਬ ਰੇਟਾਂ ਤੇ ਰੇਟ ਦੇ ਹਿਸਾਬ ਦੇ ਮੁਤਾਬਕ ਬੂਟ ਦਿੱਤੇ ਜਾਣਗੇ, ਜਾਂ ਇਹਨਾਂ ਨੇ ਆਪਣਾ ਮਾਲ ਜੋ ਨਵਾਂ ਲਿਆਂਦਾ ਹੈ, ਨਵਾਂ ਪ੍ਰੋਡਕਟ ਹੈ, ਇੱਕ ਵਾਰੀ ਆਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।